ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਨੇ ਜ਼ਿਲ੍ਹਾ ਕੰਪਲੈਕਸ ਗੁਰਦਾਸਪੁਰ ਵਿਖੇ ਭਰੇ ਨਾਮਜ਼ਦਗੀ ਪੱਤਰ। ਉਹਨਾਂ ਦੇ ਨਾਲ ਮੌਜੂਦ ਰਹੇ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ।
भारतीय जनता पार्टी जिंदाबाद। भारतीय जनता पार्टी जिंदाबाद।
ਦੇਖੋ, ਅੱਜ ਤੇ ਆਪਾਂ ਨਾ ਜੀ ਘਰ ਤੋਂ ਜੋ ਪੰਜ ਛੇ ਗੱਡੀਆਂ ਚੱਲੀਆਂ, ਲੇਕਿਨ ਆਸਤੇ ਆਸਤੇ ਲੋਕ ਜੁੜਦੇ ਗਏ। ਔਰ ਜਿਸ ਵੇਲੇ ਮੈਂ ਦੀਨਾਨਗਰ ਪਹੁੰਚਿਆ ਨਾ ਜੀ, ਉੱਥੇ ਹਜੂਮ ਬਹੁਤ ਜ਼ਿਆਦਾ, ਲੋਕ ਨਾਲ ਜੁੜੇ, ਗੁਰਦਾਸਪੁਰ ਵੀ, ਹਰ ਜਗ੍ਹਾ ਜੁੜਦੇ ਗਏ ਔਰ ਬੜਾ ਪਿਆਰ ਮਿਲੇਗਾ ਲੋਕਾਂ ਦਾ ਔਰ 100% ਭਾਜਪਾ ਫਿਰ ਤੋਂ ਜਿੱਤਣ ਜਾਏਗੀ।
ਕੀ ਮੰਨਦੇ ਹੋ ਕਿ ਕਿਸ ਤਰ੍ਹਾਂ ਦਾ ਰੁਝਾਨ ਜਿਹੜੇ ਨੇ?
ਦੇਖੋ, ਬਹੁਤ ਵਧੀਆ ਰੁਝਾਨ। ਤੁਸੀਂ ਦੇਖਿਆ ਹੀ ਹੋਣਾ ਜੀ, ਜਿਸ ਤਰ੍ਹਾਂ ਲੋਕ ਗੱਡੀਆਂ ਨਾਲ ਦੌੜੇ ਕੱਢਦੇ ਸੀ, ਪੂਰਾ ਮਤਲਬ ਗੁਰਦਾਸਪੁਰ ਪੈਦਲ ਲੋਕਾਂ ਨੇ ਕੱਢਿਆ। ਨਹੀਂ ਤਾਂ ਕਦੇ ਇੰਨੀ ਗਰਮੀ 'ਚ ਲੋਕ ਪੈਦਲ ਨਹੀਂ ਚੱਲਦੇ ਕਰਕੇ। ਤੇ ਇਸ ਕਰਕੇ ਬੜਾ ਪਿਆਰ ਮਿਲੇਗਾ ਔਰ ਬੀਜੇਪੀ 100% ਜਿੱਤੇਗੀ।
ਆਪੋਜੀਸ਼ਨ ਦਾ ਕਹਿਣਾ ਕਿ ਬੀਜੇਪੀ ਜਿਹੜੀ ਹੈ ਉਹ ਪਠਾਨਕੋਟ ਜ਼ਿਲ੍ਹੇ ਤੱਕ ਹੀ ਜਿਹੜੀ ਹੈ ਸਿਮਟ ਕੇ ਰਹਿ ਜਾਏਗੀ, ਇੱਥੋਂ ਜਿਹੜੀ ਹੈ।
ਚਲੋ, ਤੁਸੀਂ ਦੇਖ ਹੀ ਲਿਆ ਅੱਜ ਗੁਰਦਾਸਪੁਰ ਵੀ ਦੇਖ ਲਿਆ, ਦੀਨਾਨਗਰ ਵੀ ਦੇਖ ਲਿਆ। ਹੁਣ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਬੀਜੇਪੀ ਨਾ ਜੀ ਦੀਨਾਨਗਰੋਂ ਵੀ ਬੜੀ ਵੋਟਾਂ ਜਿੱਤਣੀ ਹੈ, ਗੁਰਦਾਸਪੁਰ ਵੀ, ਬਟਾਲਾ ਵੀ, ਤੇ ਕਾਦੀਆਂ ਤੇ ਡੇਰਾ ਬਾਬਾ ਨਾਨਕ, ਉੱਥੋਂ ਵੀ ਅਸੀਂ ਬਰਾਬਰ ਬਰਾਬਰ ਆ ਜਾਣਾ। ਬਾਕੀ ਹਰ ਜਗ੍ਹਾ ਬੀਜੇਪੀ ਜਿੱਤੇਗੀ ਹੈ, ਫਤਿਹਗੜ੍ਹ ਜਿਹੜੇ ਆ। ਦੇਖੋ, ਕਿਸਾਨ ਵੀ ਆਪਣੇ ਭਰਾ ਹੀ ਨੇ ਭਰਾ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਦੋ ਤਿੰਨ ਵਾਰੀ ਬੈਠੇ ਵੀ ਆ ਉਹਨਾਂ ਨਾਲ, ਤੇ ਆਪਾਂ ਵੀ ਉਹਨਾਂ ਦੇ ਕੋਈ ਹੱਲ ਜਿਹੜਾ ਹੈ ਉਹ ਕਰਨ ਨੂੰ ਤਿਆਰ ਹਾਂ, ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਦੱਸੋ ਜੀ।
ਹਾਂਜੀ ਮਾਸਟਰ ਜੀ, ਦੱਸ ਦਿਓ, ਅੱਜ ਰੋਡ ਸ਼ੋਅ ਵੀ ਕੱਢਿਆ ਜਾ ਰਿਹਾ ਭਾਜਪਾ ਵੱਲੋਂ।
ਗੱਲ ਇਹ ਹੈ ਜੀ, ਬੜੀ ਚਿਰ ਪ੍ਰਤੀਖਿਅਤ ਡਿਮਾਂਡ ਸੀਗੀ ਗੁਰਦਾਸਪੁਰ ਨਿਵਾਸੀਆਂ ਦੀ ਕਿ ਕੋਈ ਲੋਕਲ ਕੈਂਡੀਡੇਟ ਆਉਣਾ ਚਾਹੀਦਾ ਹੈ। ਇੱਥੇ ਫਿਲਮ ਇੰਡਸਟਰੀ ਵਾਲੇ, ਬੀਜੇਪੀ ਵਾਲੇ ਲਿਆਂਦੇ ਨੇ, ਉਹ 4 ਦਿਨ ਖੇਲ ਕੇ ਤੇ ਆਪਣੇ ਵਾਪਸ ਚਲੇ ਜਾਂਦੇ ਨੇ। ਸੰਨੀ ਦਿਓਲ ਦਾ ਇੱਕ ਬਹੁਤ ਵੱਡਾ ਘਾਟਾ, 5 ਸਾਲ ਇੱਥੇ ਨਹੀਂ ਰਿਹਾ। ਉਸ ਘਾਟੇ ਨੂੰ ਪੂਰਨ ਕਰਨ ਵਾਸਤੇ ਅਸੀਂ ਇੱਕ ਸਧਾਰਨ ਕਾਰਜਕਰਤਾ ਖੜ੍ਹਾ ਕੀਤਾ, ਦਿਨੇਸ਼ ਸਿੰਘ ਬੱਬੂ। ਉਹ ਤਿੰਨ ਵਾਰ ਐਮਐਲਏ ਰਿਹਾ, ਬਹੁਤ ਆਗਿਆਕਾਰੀ ਬੱਚਾ ਹੈ। ਅੱਜ ਜੋ ਗੁਰਦਾਸਪੁਰ ਦੇ ਲੋਕਾਂ ਨੇ ਉਸ ਦੇ ਪ੍ਰਤੀ ਸਨੇਹ ਵਿਅਕਤ ਕੀਤਾ ਹੈ, ਮੈਂ ਗੁਰਦਾਸਪੁਰ ਦੇ ਲੋਕਾਂ ਦਾ ਬੜਾ ਰਿਣੀ ਹਾਂ, ਖਾਸ ਕਰਕੇ ਇੱਥੋਂ ਦੇ ਵਪਾਰੀਆਂ ਦਾ, ਦੁਕਾਨਦਾਰਾਂ ਦਾ, ਰਿਕਸ਼ੇ ਵਾਲਿਆਂ ਦਾ ਔਰ ਵਿਸ਼ੇਸ਼ ਕਰਕੇ ਆਪਣੇ ਕਾਰਜਕਰਤਾ ਦਾ। ਆਪਣੇ ਕਾਰਜਕਰਤਾ ਦਾ ਨਿਸਵਾਰਥ ਭਾਵ ਨਾਲ ਲੱਗ ਜਾਣਾ, ਇਹ ਬੱਬੂ ਦੀ ਜਿੱਤ ਦੀਆਂ ਨਿਸ਼ਾਨੀਆਂ ਨੇ। ਮੈਂ ਸੱਚੇ ਪਾਤਸ਼ਾਹ ਅੱਗੇ, ਸਭ ਅੱਗੇ ਇਹ ਅਰਦਾਸ ਕਰਨਾ, ਹਿੰਦੁਸਤਾਨ ਦੇ ਲੋਕਾਂ ਨੂੰ ਸੁਮੱਤ ਆਵੇ, ਔਰ ਮੋਦੀ ਜੀ ਦੇ ਨੇਤਰਤਵ ਦੇ ਉੱਤੇ ਵਿਸ਼ਵਾਸ ਪ੍ਰਗਟ ਕੀਤਾ ਜਾਵੇ। ਮੋਦੀ ਜੀ ਨੇ ਐਸੇ ਧਾਕੜ ਨਿਰਣੇ ਇਸ ਦੇਸ਼ ਦੀ ਏਕਤਾ ਅਖੰਡਤਾ ਲਈ ਲਏ ਹੈ, ਜਿਹੜੇ ਅੱਜ ਦਿਨ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਲੈ ਸਕੇ। ਲੋਕਪ੍ਰਿਯਤਾ ਦੇ ਲਿਹਾਜ਼ ਨਾਲ ਦੇਖਣਾ ਹੋਏ ਤੇ ਵਾਜਪਾਈ ਦੇ ਬਾਅਦ ਮੋਦੀ ਸਾਹਿਬ ਦਾ ਨੰਬਰ ਆਇਆ ਹੈ। 370 ਹਟਾਣਾ, ਰਾਮ ਮੰਦਿਰ ਬਣਾਉਣਾ, ਕਾਮਨ ਸਿਵਲ ਕੋਡ ਲਿਆਉਣਾ, ਇਹ ਸਾਰੀਆਂ ਉਪਲਬਧੀਆਂ ਮੋਦੀ ਸਰਕਾਰ ਦੇ ਹੱਕ 'ਚ ਜਾਂਦੀ ਹੈ। ਔਰ ਮੈਨੂੰ ਜੋ ਮਹਿਸੂਸ ਹੋ ਰਿਹਾ ਹੈ ਕਿ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾਇਆ ਹੈ ਕਿ ਇਸ ਵਾਰ 400 ਪਾਰ, ਇਹ ਮੋਦੀ ਸਾਹਿਬ ਦਾ ਟੀਚਾ ਹੈ।
ਮਾਸਟਰ ਜੀ, ਗੁਰਦਾਸਪੁਰ ਦੇ ਲੋਕ ਭਾਜਪਾ ਤੋਂ ਸਖਤ ਨਾਰਾਜ਼ ਨੇ ਸੰਨੀ ਦਿਓਲ ਦੇ ਕਾਰਜਕਾਲ ਨੂੰ ਲੈ ਕੇ। ਤੁਹਾਨੂੰ ਲੱਗਦਾ ਕਿ ਬੱਬੂ ਜੀ ਖਰੇ ਉਤਰਨਗੇ ਇੱਥੇ?
ਯਕੀਨੀ ਤੌਰ ਤੇ। ਬੱਬੂ ਨਾਲ ਬੈਠ ਕਰਕੇ ਮੇਰੀ ਬੈਠਕ, ਜਿਸ ਦਿਨ ਉਹ ਪਹਿਲੇ ਦਿਨ ਹੀ ਉਹਨੂੰ ਟਿਕਟ ਮਿਲੀ ਸੀ, ਪਹਿਲੇ ਦਿਨ ਹੀ ਉਹਨੂੰ ਸਮਝਾਇਆ ਸੀ ਕਿ ਅਸੀਂ ਲੋਕਾਂ ਲਈ ਹਾਂ, ਲੋਕ ਸਾਡੇ ਲਈ ਨਹੀਂ। We are committed to the people, we are committed to the voters. ਅਸੀਂ ਸੰਨੀ ਦਿਓਲ ਨਹੀਂ ਹੈਗੇ ਕਿ ਫਿਲਮਾਂ ਇੰਡਸਟਰੀ ਤੇ ਅਸੀਂ ਜਾ ਕਰਕੇ ਬੰਬੇ ਬਣਾਈਏ ਔਰ ਪ੍ਰਤੀਨਿਧਿਤਵ ਗੁਰਦਾਸਪੁਰ ਜ਼ਿਲ੍ਹੇ ਕਰੀਏ। ਇਸ ਤਰ੍ਹਾਂ ਦੇ ਅਸੀਂ ਨਹੀਂ ਹੈ। ਸਧਾਰਨ ਕਾਰਜਕਰਤਾ ਹੈ ਔਰ ਸਧਾਰਨ ਕਾਰਜਕਰਤਾ ਸਧਾਰਨ ਲੋਕਾਂ 'ਚ ਗੁਜ਼ਰੇਗਾ ਔਰ ਲੋਕਾਂ ਦੀਆਂ ਦੁੱਖ ਤਕਲੀਫਾਂ ਜੋ ਵੀ ਹੈ ਨੇ, ਉਹਨਾਂ ਨੂੰ ਦੂਰ ਕਰਨ ਵਾਸਤੇ ਪ੍ਰਯਤਨਰਤ ਰਹੇਗਾ। ਇਸ ਗੱਲ ਦੀ ਮੈਂ ਗਾਰੰਟੀ ਸਾਰਿਆਂ ਨੂੰ ਦੇਣਾ ਚਾਹੁੰਦਾ।
ਮੋਦੀ ਜੀ ਦਾ ਕਹਿਣਾ ਕਿ 400 ਪਾਰ, ਮਤਲਬ ਕਿ ਕਾਂਗਰਸ ਕਹਿੰਦੀ ਹੈ 150 ਤੇ ਸਿਮਟ ਜਾਣਗੇ ਜੀ।
ਨੂੰ ਹੁਣ ਇਹ ਵੱਖ-ਵੱਖ ਪਾਰਟੀਆਂ ਵੱਖ-ਵੱਖ ਗੱਲਾਂ ਕਰਦੀਆਂ ਨੇ, ਉਹਨਾਂ ਨੂੰ ਕੀ ਗੱਲਾਂ ਕਰਨ ਦਿਓ। 4 ਜੂਨ ਆ ਲੈਣ ਦਿਓ, ਤੁਹਾਡੇ ਸਾਹਮਣੇ ਸਾਰਾ ਕੁਝ ਖੁੱਲ੍ਹ ਕੇ ਪੱਤਰ ਸਾਹਮਣੇ ਆ ਜਾਣੇ ਤੇ 400 ਪਾਰ ਸਾਡੀਆਂ ਸੀਟਾਂ ਆਉਣਗੀਆਂ। ਇੱਕ ਵਾਰੀ ਫੇਰ ਤੀਸਰੀ ਦਫਾ ਨਰਿੰਦਰ ਭਾਈ ਮੋਦੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ।
ਪੰਜਾਬ 'ਚ ਕਿੰਨੀਆਂ ਸੀਟਾਂ ਦਿੰਦੀ ਹੈ ਬੀਜੇਪੀ?
ਪੰਜਾਬ 'ਚ ਅਜੇ ਮੈਂ ਕੈਲਕੂਲੇਸ਼ਨ ਨਹੀਂ ਕੀਤੀ, ਅਜੇ ਤੇ ਟਿਕਟਾਂ ਦਾ ਬਟਵਾਰਾ ਹੀ ਕੱਲ੍ਹ ਕੀਤਾ ਗਿਆ। ਫਿਰ ਵੀ we will sweep, we will sweep. ਅਸੀਂ ਅਕਾਲੀ ਔਰ ਬੀਜੇਪੀ ਦੇ ਅਲਾਇੰਸ 'ਚ ਜਿੰਨੀਆਂ ਸੀਟਾਂ ਲੈਂਦੇ ਸੀ, ਉਸ ਤੋਂ ਤਿਗੁਣੀਆਂ ਸੀਟਾਂ ਲਵਾਂਗੇ।
ਠੀਕ ਹੈ ਜੀ।